ਹਾਂਜੀ, ਇਹ ਵਾਲੇ ਸੂਟ ਰਹਿਣਗੇ ਜੀ ਪਿਓਰ ਕਰੇਪ ਦੇ, 5 ਮੀਟਰ ਸੂਟ ਰਹੇਗਾ ਆਲ ਓਵਰ, ਨਾਲ ਇਹਨਾਂ ਦੇ ਵੈਲਵਟ ਦਾ ਦੁਪੱਟਾ ਰਹੇਗਾ। ਇਹ ਵਾਲੇ ਵੀ ਸੂਟ ਪਿਓਰ ਕਰੇਪ ਦੇ ਰਹਿਣਗੇ। ਤੁਸੀਂ ਕੋਈ ਵੀ ਆਪਣੀ ਚੁਆਇਸ ਨਾਲ ਬਾਟਮ ਲਗਵਾ ਸਕਦੇ ਹੋ ਕਿਸੇ ਵੀ ਕਲਰ ਦੀ ਇਹਨਾਂ ਦੇ ਨਾਲ। ਕਲਰ ਆਪਸ਼ਨ ਤੁਹਾਨੂੰ ਮੈਂ ਸਾਰੇ ਦਿੱਤੇ ਹੋਏ ਆ ਤੇ ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਇਹ ਵਾਲੇ ਹੈਂਡ ਵਰਕ ਦੇ ਸੂਟ ਹੈ, ਤਾਂ ਕਰਕੇ ਇਹ ਕੋਸਟਲੀ ਹੁੰਦੇ ਆ। ਇਹਦੇ ਵਿੱਚ ਕੋਈ ਵੀ ਮਿਕਸ ਕੰਮ ਨਹੀਂ ਹੁੰਦਾ ਹੈਗਾ, ਟੋਟਲੀ ਹੈਂਡ ਵਰਕ ਦੇ ਸੂਟ ਹੁੰਦੇ ਆ। ਪ੍ਰਾਈਸ ਸਾਰਿਆਂ ਦਾ ਮੈਂਸ਼ਨ ਹੈ, ਸ਼ਿਪਿੰਗ ਫ੍ਰੀ ਰਹਿਣ ਵਾਲੀ ਹੈ। ਤੇ ਇਹ ਵਾਲੇ ਆਉਣਗੇ ਜੀ ਜਰਦੋਜ਼ੀ ਵਰਕ ਵਾਲੇ ਸੂਟ ਆਉਣਗੇ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ, ਹੈਵੀ ਸੂਟ ਨੇ, ਨਾਲ ਇਹਨਾਂ ਦੇ ਫੋਰ ਸਾਈਡ ਦੁਪੱਟੇ ਆਉਣਗੇ। ਪ੍ਰਾਈਸ ਇਹਨਾਂ ਦਾ 13,000 ਤੋਂ ਉੱਪਰ ਕੋਸਟ ਰਹੇਗੀ ਇਹਨਾਂ ਦੀ। ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਕਲਰ ਆਪਸ਼ਨ ਦਿੱਤੀ ਹੋਈ ਹੈ। ਇਹ ਵਾਲੇ ਪਿਓਰ ਕਰੇਪ ਦੇ ਸੂਟ ਰਹਿਣਗੇ, ਬਾਟਮ ਵੀ ਪਿਓਰ ਕਰੇਪ ਦੀ ਰਹੇਗੀ। ਤੁਸੀਂ ਇਹਨਾਂ ਦਾ ਸ਼ਰਾਰਾ, ਲਹਿੰਗਾ ਕੁਛ ਵੀ ਬਣਾ ਸਕਦੇ ਹੋ। ਸਟਿਚਿੰਗ ਵੀ ਆਪਾਂ ਕਰਦੇ ਹਾਂ ਤੇ ਆਪਾਂ ਫੋਰਨ ਕੰਟਰੀਆਂ ਦੇ ਵਿੱਚ ਇਹ ਸੂਟ ਸੈਂਡ ਕਰਦੇ ਹਾਂ। ਆਲ ਇੰਡੀਆ ਦੇ ਵਿੱਚ ਸ਼ਿਪਿੰਗ ਫ੍ਰੀ ਰਹੇਗੀ ਇਹਨਾਂ ਦੀ ਤੇ ਤੁਸੀਂ ਇਹਨਾਂ ਦਾ ਐਕਸਟਰਾ ਕੱਪੜਾ ਵੀ ਲੈ ਸਕਦੇ ਹੋ। ਇਹ ਵਾਲਾ ਪ੍ਰਾਈਸ ਮੈਂ 5 ਮੀਟਰ ਸੂਟ ਦਾ ਐਡ ਕੀਤਾ ਹੋਇਆ, 2.5 ਮੀਟਰ ਸ਼ਰਟ ਤੇ 2.5 ਮੀਟਰ ਬਾਟਮ ਦਾ। ਤੇ ਤੁਸੀਂ ਇਹਨਾਂ ਨਾਲ ਲੈਸਾਂ ਲਗਵਾ ਕੇ ਦੁਪੱਟੇ ਲੈ ਸਕਦੇ ਹੋ। ਬਹੁਤ ਹੀ ਜ਼ਿਆਦਾ ਟਰੈਂਡ ਇਹਨਾਂ ਦਾ, ਅੱਜ ਕੱਲ੍ਹ ਬਹੁਤ ਜ਼ਿਆਦਾ ਟਰੈਂਡ ਚੱਲ ਰਿਹਾ ਤੇ ਇਹ ਸੂਟ ਪਾਏ ਵੀ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ ਵਿਆਹ ਸ਼ਾਦੀਆਂ ਦੇ ਵਿੱਚ। ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਇਹ ਵਾਲੇ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਰਹੇਗੀ, ਬਾਟਮ ਤੇ ਨਾਲ ਇਹਨਾਂ ਦੁਪੱਟੇ ਦੇ ਉੱਪਰ ਆਰੀ ਵਰਕ ਰਹੇਗਾ, ਸਾਰਾ ਹੀ ਟੋਟਲ ਆਰੀ ਵਰਕ ਦਾ ਕੰਮ ਹੈ ਤੇ ਤੁਸੀਂ ਇਹਨਾਂ ਨੂੰ ਵੀ ਆਰਡਰ ਕਰ ਸਕਦੇ ਹੋ। ਇਹ ਵਾਲੇ ਸੂਟ ਰਹਿਣਗੇ ਜੀ ਉਪਾੜਾ ਸਿਲਕ ਦੇ। ਕਲਰ ਆਪਸ਼ਨ ਤੁਹਾਨੂੰ ਦਿੱਤੀ ਹੋਈ ਹੈ, ਇਹਦੇ ਵਿੱਚ ਕਲਰ ਆਪਸ਼ਨ ਨੇ ਸਾਰੇ ਹੀ, ਤੁਸੀਂ ਆਰਡਰ ਕਰ ਸਕਦੇ ਹੋ। ਇਹ ਵਾਲਾ ਸੂਟ ਵੈਲਵਟ ਸਿਲਕ ਦੇ ਉੱਪਰ ਰਹੇਗਾ ਜੀ। ਇਹ ਵਾਲੇ ਔਰਗੈਂਜ਼ਾ ਬਨਾਰਸੀ ਦੇ ਸੂਟ ਰਹਿਣਗੇ, ਨਾਲ ਉਪਾੜਾ ਦੀ ਬਾਟਮ ਰਹੇਗੀ, ਨਾਲ ਦੁਪੱਟਾ ਸੇਮ ਫੈਬਰਿਕ ਦਾ ਰਹੇਗਾ। Thank you so much video.